ਇਹ ਨਾਮ ਸੱਟਾ ਮੇਰਾ ਨਾਮ ਅੰਸ਼ਾ ਜੀ ਅਸੀਂ ਚੋਰੀ ਦਾ ਕਿਵੇਂ ਪਤਾ ਲੱਗਿਆ ਤੁਹਾਨੂੰ ਚੋਰੀ ਦਾ ਜੀ ਇਹਨਾਂ ਨੇ ਫੋਨ ਕੀਤਾ ਸੀ ਪड़ोसी ਗਿਆ ਨਾਲ ਤੇ ਉਹਨਾਂ ਦਾ ਸਵਾਗਤ ਇਹਨਾਂ ਨੇ ਰਾਤੀ ਫੋਨ ਆਇਆ ਸੀ ਤੇ ਤਾਂ ਕਰਕੇ ਇਹ ਮਤਲਬ ਮੇਰੀ ਇਨ-ਲੋ ਫੈਮਿਲੀ ਗਿਆ ਤਾਂ ਕਰਕੇ ਫਿਰ ਮੈਂ ਆਇਆ ਸੀ ਅੱਧਰ ਫਿਰ ਮੈਨੂੰ ਪਤਾ ਲੱਗਿਆ ਮੈਂ ਕਿ ਚੋਰੀ ਹੋ ਗਈ ਉਹਦੋਂ ਤੁਸੀਂ ਆਏ ਸੀਗੇ ਸਮਾਨ ਵਗੈਰਾ ਵਿਛਿਆ ਹੋਇਆ ਸੀ ਸਾਰਾ ਗੇਟ ਖੁੱਲੇ ਸੀਗੇ ਹਾਂ ਜੀ ਗੇਟ ਖੁੱਲ੍ਹਦਾ ਸੀ ਇਹ ਸੇਮ ਆਈ ਸਿਚੁਏਸ਼ਨ ਹੈ ਜੀ ਪੁਲਿਸ ਨੂੰ ਜਾਣਕਾਰੀ ਦਿੱਤੀ ਹਾਂ ਜੀ ਪੁਲਿਸ ਨੂੰ ਦੇ ਦਿੱਤੀ ਜੀ ਠੀਕ ਉਹ ਨੁਕਸਾਨ ਕਿੰਨੇ ਦਾ ਲੱਗਦਾ ਹੈ ਨੁਸਖਾ ਅਹ ਨੁਕਸਾਨ ਜੀ ਐਵੇਂ ਅਜੇ ਡੇਢ ਦੋ ਤੱਕ ਹੈ ਜਗਾ ਜੀ ਤੇ ਸੋਨਾ ਹੈਗਾ ਇੱਕ ਸੈੱਟ ਹੈਗਾ ਸੀ ਤੇ ਇੱਕ ਚੂੜੀਆਂ ਕਹਿ ਰਿਹਾ ਠੀਕ ਹੈ ਠੀਕ ਹੈ ਤੇ ਨਾਲ ਚਾਂਦੀ ਦੇ ਬਰਤਨ ਹੈਗੇ ਸੀ ਕੋਇਨਸ ਹੈਗੇ ਸੀ ਚਾਂਦੀ ਦੇ 35-30 ਕੋਇਨਸ ਹੈਗੇ ਸੀ ਬਰਤਨ ਵੀ ਹੈਗੇ ਸੀ ਠੀਕ ਹੈ ਇਹ ਫੈਮਿਲੀ ਗਈ ਕਿੱਥੇ ਹੋਈ ਸੀ ਫੈਮਿਲੀ ਉਧਰ ਮੇਰੇ ਫਾਦਰ ਇਨ ਲਾ ਕੁਐਡਮਿਟ ਹੈਗੇ ਐਮਸਟ ਠੀਕ ਹੈ ਤੇ ਤਾਂ ਕਰਕੇ ਫਿਰ ਉਧਰ ਅਸੀਂ ਮਤਲਬ ਸੈਟਰਡੇ ਨੂੰ ਗਏ ਜਲੇ ਸੀ ਐਡਮਿਟ ਉੱਥੇ ਹੈਗੇ ਨੇ ਸੀਰੀਅਸ ਹੈਗੇ ਥੋੜੇ ਕਾ ਕਰਕੇ ਕੀ ਨਾਮ ਚੱਤਦਾ ਮੇਰਾ ਨਾਮ ਸतीश ਕੁਮਾਰ ਸਰ ਸਤੀ ਜੀ ਕਿਵੇਂ ਪਤਾ ਲੱਗਿਆ ਚੋਰੀ ਸੀ ਸਰ ਮੈਂ ਸਵੇਰੇ ਸਬਜੀ ਮੰਡੀ ਜਾ ਲੱਗਿਆ ਸੀਗਾ 3:20 ਦਾ ਟਾਈਮ ਸੀਗਾ ਤੇਰੇ ਵੀ ਬੱਚੇ ਦੇ ਅਲੱਗ ਵਟ ਟਾਈਮ ਸੀਗਾ ਤਾਂ ਮੈਂ ਉਹਦਾ ਗੇਟ ਖੁੱਲਿਆ ਦੇਖ ਕੇ ਇਹਨਾਂ ਨੂੰ ਬਾਰੋ ਬੈਲਾ ਮਾਰੀਆਂ ਕੋਈ ਨਹੀਂ ਆਇਆ ਬਾਅਦ ਥੋੜਾ ਜਿਹਾ ਮੈਂ ਫਿਰ ਸਾਥ ਲੋਕ ਇਕੱਠਾ ਕਰਕੇ ਦੇਖਿਆ ਕਿ ਮੌਲ ਖਰਾਬ ਹੈ ਤੇ ਅੰਦਰ ਜਦੋਂ ਚਾਰ ਪੰਜ ਜਣੇ ਅਸੀਂ ਅੰਦਰ ਆਏ ਆ ਠੀਕ ਹੈ ਇਹਨਾਂ ਨੇ ਫੋਨ ਕੀਤਾ ਇਹਨਾਂ ਨੂੰ ਇਹਨਾਂ ਨੇ ਜਦੋਂ ਕਿ ਅੰਦਰ ਦੇਖੋ ਅੰਦਰ ਦੇ ਕੰਦਵਾਦ ਅੰਦਰ ਸਾਰਾ ਸਮਾਨ ਅੱਛਾ ਦਰਵਾਜ਼ਾ ਸਿੱਧਾ ਹੀ ਖੁੱਲਾ ਸੀਗਾ ਓਪਨ ਬਿਲਕੁਲ ਓਪਨ ਡੋਰ ਦੋਨੋਂ ਹੀ ਇਹ ਵੀ ਠੀਕ ਹੈ ਨਾਲ ਵਾਲਾ ਵੀ ਤੇ ਬਾਹਰ ਮੇਨ ਗੇਟ ਵੀ ਬਿਲਕੁਲ ਓਪਨ ਡੋਰ ਸੀਗਾ ਬਿਲਕੁਲ ਰਾਤ ਨੂੰ ਹੀ ਖੁੱਲਾ ਛੱਡ ਗਏ ਹਾਂਜੀ ਠੀਕ ਹੈ ਮੇਰਾ ਇਹ ਤਿੰਨ ਵੀ ਕੋਈ ਤਿੰਨ 25 ਦੇ ਲਗਭਗ ਟਾਈਮ ਸੀ ਸਬਜ਼ੀ ਮੰਡੀ ਜਾਣਾ ਮੈਂ ਠੀਕ ਹੈ ਸਬਜ਼ੀ ਦਾ ਕੰਮ ਕਰਦਾ ਠੀਕ ਹੈ ਤੇ ਅੱਜ ਨਹੀਂ ਗਿਆ ਮੈਂ ਇਸੇ ਕਾਰਨ ਤਾਂ ਉਸ ਕਾਰਨ ਮਤਲਬ ਇਹ ਸਾਰਾ ਡੋਰ ਇਹਨਾਂ ਦਾ ਓਪਨ ਖੁੱਲੇ ਸੀ ਫਿਰ ਇਹਨਾਂ ਨੇ ਰਿੰਗ ਮਾਰੀ ਗਈ ਹ ਮਾਰ ਆਪਨੇ ਅੰਕਰੀ ਦੇ ਅੱਖ ਲਗੇ ਬੰਦੇ ਵੈਰਾ ਠੀਕ ਹੈ ਤਬੀਅਤ ਖਰਾਬ ਤਬੀਅਤ ਬਹੁਤ ਜ਼ਿਆਦਾ ਖਰਾਬ ਕਈ ਵਾਰ ਗਏ ਨੇ ਠੀਕ ਹੈ ਉਹ ਜਿਵੇਂ ਆਪਾਂ ਗੇਟ ਖੋਲਿਆ ਇਹਨਾਂ ਦੇਖਿਆ ਵੀ ਗੇਟ ਖੁੱਲਿਆ ਆਪਾਂ ਰੌਂਡਿੰਗ ਕੀਤੀ ਹੈ ਜੀ ਰਿੰਗ ਕਰ ਦੋ ਬੜੇ ਸਿੰਦਰ ਬੜੇ ਨੇ ਚਾਰ ਪੰਜ ਜਣੇ ਕਰਨ ਨੂੰ ਮੁੰਡਾ ਸੀ ਰਾਹੁਲ ਸੀ ਇੱਕ ਗੋਲਡ ਵੀਰ ਸੀ ਅੱਜ ਤਿੰਨ ਚਾਰ ਜਣੇ ਅੰਦਰ ਬੜੇ ਹੈਗੇ ਆ ਦੇਖਿਆ ਤਾਂ ਵੀ ਸਾਰਾ ਸਮਾਨ ਗਿਲ ਰਿਆ ਬਟੋਟਲ ਤੇ ਕਿੰਨੇ ਦੀ ਚੋਰੀ ਦਾ ਦਾ ਪਰਿਵਾਰ ਕਿੰਨੇ ਦੀ ਚੋਰੀ ਚੋਰੀ ਤਾਂ ਦੇਖੋ ਜੀ ਉਹਨਾਂ ਨੂੰ ਹੀ ਪਤਾ ਵੀ ਕੀ ਪੁੱਛ ਗਿੰਦਾ ਸੀਗਾ ਜੇ ਸਾਹਮਣੇ ਇਹਨਾਂ ਦੇ ਮਮਾ ਦੱਸਦੇ ਵੀ 1.5 ਤੋਂ 2 ਕੈਸ਼ 10 ਦੇ ਗਿਆ ਕੋਈ ਸੋਨਾ ਹੈ ਕੋਈ ਚਾਂਦੀ ਦੇ ਬਰਤਨ ਵਗੈਰਾ ਹੈ ਠੀਕ ਹੈ ਜਿਹੜਾ ਕਿ ਇਹਨਾਂ ਦੇ ਬਰਤਨ ਵਗੈਰਾ ਚਾਂਦੀ ਦੇ ਇੱਕ ਬੈਗ ਵਿੱਚ ਪੇਸ਼ ਕਰਨ ਦੇ ਆ ਠੀਕ ਹੈ ਉਹ ਬੈਗ ਦਾ ਮੈਨੂੰ ਪਤਾ ਨਹੀਂ ਮੇਰੇ ਤੇ ਪਿਆ ਹੈ ਜਾਂ ਨਹੀਂ ਪਿਆ ਹੂੰ ਉਹ ਤਾਂ ਇਹਨਾਂ ਨੂੰ ਪਤਾ ਹੋਊਗਾ ਪੁਲਿਸ ਆਈ ਸੀ ਪੁਲਿਸ ਆ ਹਾਂ ਪੁਲਿਸ ਲੈ ਆਈ ਸੀ ਰਾਤੀ ਜਾਂਚ ਕਰਾ ਕਰ ਗਏ ਠੀਕ ਹੈ ਬਾਕੀ ਉਹ ਕਹਿੰਦੇ ਸਵੇਰੇ ਦੇਖ ਲਾਂਗੇ ਹੋਰ ਠੀਕ ਐਪਲੀਕੇਸ਼ਨ ਤੋਂ ਬਾਅਦ ਫਿਰ ਜਿਵੇਂ ਹੋਏਗਾ